ਸਾਧ ਸੰਗਤ ਜੀ, ਅਸੀਂ ਤੁਹਾਡੇ ਕੋਲੇ ਪਾਰਟੀ ਦਾ ਔਰ ਪੰਜਾਬ ਦਾ ਔਰ ਪੰਥ ਦਾ ਪੱਖ ਰੱਖਣ ਲਈ ਹਾਜ਼ਰ ਹੋਏ ਹਾਂ। ਵੋਟਾਂ ਦਾ ਤੁਸੀਂ ਸੋਚਣਾ ਵੀ ਪਾਉਣੀਆਂ ਨੇ ਕਿ ਨਹੀਂ ਪਾਉਣੀਆਂ। ਅੱਜ ਪੰਜਾਬ ਕਿਸ ਹਾਲਾਤ ਚੋਂ ਗੁਜ਼ਰ ਰਿਹਾ ਹੈ, ਸਾਡੇ ਪੰਥਕ ਅਦਾਰੇ, ਪੰਥਕ ਸੰਸਥਾਵਾਂ ਨੂੰ ਕਿਵੇਂ ਖਤਮ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ, ਪੰਜਾਬ ਦੇ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ, ਨਸ਼ਿਆਂ ਦੇ ਕੀ ਹਾਲਾਤ ਨੇ, ਕਿਵੇਂ ਪ੍ਰਵਾਸ ਹੋ ਰਿਹਾ ਹੈ, ਇਹ ਸਾਰੀ ਪੰਜਾਬ ਦੀ ਬੜੀ ਦਰਦ ਭਰੀ ਕਹਾਣੀ ਹੈ। ਜੇ ਤੁਸੀਂ ਅੱਜ ਨਾ ਸਮਝੇ, ਜਿਵੇਂ ਇੱਕ ਉਰਦੂ ਦਾ ਇੱਕ ਸ਼ੇਰ ਹੈ ਕਿ "लम्हों ने खता की, सदियों ने सज़ा पाई।" ਇੱਕ ਥੋੜ੍ਹੇ ਸਮੇਂ ਦੀ ਗਲਤੀ, ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਕਹਾਣੀਆਂ ਉਦਾਹਰਨਾਂ ਦੇਖਦੇ ਹਾਂ ਔਰ ਉਹ ਰਾਜ ਨੂੰ ਅੱਜ ਵੀ ਯਾਦ ਕਰ ਕਰਕੇ ਰੋਂਦੇ ਹਾਂ। ਕਹਾਣੀਆਂ ਰਹਿ ਗਈਆਂ ਸਾਡੇ ਕੋਲ ਸੁਣਾਉਣ ਨੂੰ। ਕਿਉਂ ਰਹਿ ਗਈਆਂ? ਕਿ ਲੀਡਰਸ਼ਿਪ ਉਹਨਾਂ ਤੋਂ ਬਾਅਦ ਸਥਾਪਿਤ ਲੀਡਰਸ਼ਿਪ ਕੌਮ ਨੂੰ ਮਿਲੀ ਨਾ, ਨਾ ਪੰਜਾਬ ਨੂੰ ਮਿਲੀ। ਇਹੀ ਦੁਖਾਂਤ ਅੱਜ ਹੈ ਪੰਜਾਬ ਦਾ। ਪੰਜਾਬ ਗੁੰਮਰਾਹ ਹੋ ਰਿਹਾ ਹੈ, ਪੰਜਾਬ ਚੁਟਕਲੇ ਸੁਣ ਕੇ ਵੋਟਾਂ ਪਾ ਰਿਹਾ ਹੈ, ਪੰਜਾਬ ਝੂਠੇ ਪ੍ਰਚਾਰ ਨਾਲ ਵੋਟਾਂ ਪਾ ਰਿਹਾ ਹੈ, ਪੰਜਾਬ ਉਹਨਾਂ ਲੋਕਾਂ ਨੂੰ ਵੋਟਾਂ ਪਾ ਰਿਹਾ ਜਿਨ੍ਹਾਂ ਦਾ ਪੰਥ ਔਰ ਪੰਜਾਬ ਨਾਲ ਕੋਈ ਸਰੋਕਾਰ ਹੀ ਨਹੀਂ। ਔਰ ਉਹ ਸਾਨੂੰ ਸਟੇਜਾਂ ਤੇ ਆ ਕੇ ਬੜੇ ਪੰਥਕ ਹੋਣ ਦਾ ਸਬੂਤ ਦਿੰਦੇ ਨੇ। ਮੈਂ ਤੁਹਾਨੂੰ ਵੀਰੋ ਇੱਕ ਬੇਨਤੀ ਕਰਨੀ ਚਾਹੁੰਦਾ, ਪੰਜਾਬ ਦੇ ਔਰ ਪੰਥ ਦੇ ਮਸਲੇ ਵੱਖਰੇ ਨੇ ਦੇਸ਼ ਨਾਲੋਂ। ਅਸੀਂ ਬਾਰਡਰ ਸਟੇਟ ਵੀ ਹਾਂ, ਅਸੀਂ ਘੱਟ ਗਿਣਤੀ ਕੌਮ ਵੀ ਹਾਂ। ਸਾਡੀਆਂ ਉਹ ਸਮੱਸਿਆਵਾਂ ਨੂੰ ਜਿਹੜੀ ਪਾਰਟੀ ਗੱਲ ਹੀ ਨਹੀਂ ਕਰ ਸਕਦੀ, ਆਪਦੇ ਮੈਨੀਫੈਸਟੋ 'ਚ ਨਹੀਂ ਰੱਖ ਸਕਦੀ, ਦੇਸ਼ ਦੀ ਪਾਰਲੀਮੈਂਟ 'ਚ ਤਾਂ ਉਹਨਾਂ ਨੇ ਬੋਲਣਾ ਕੀ ਹੈ, ਉਹ ਪੰਜਾਬ ਦੀ ਸੱਥ 'ਚ ਵੀ ਨਹੀਂ ਬੋਲ ਸਕਦੀ, ਫਿਰ ਉਹ ਪਾਰਲੀਮੈਂਟ 'ਚ ਜਾ ਕੇ ਸਾਡੀ ਨੁਮਾਇੰਦਗੀ ਕਰਨਗੇ? ਆਹ ਸੱਤ ਐਮਪੀ ਬਣਾਏ ਸੀ ਝਾੜੂ ਵਾਲਿਆਂ ਨੇ, ਨੋਮੀਨੇਟ ਕੀਤੇ ਸੀ ਰਾਜ ਸਭਾ ਦੇ ਸੱਤ ਐਮਪੀ। ਕੋਈ ਬੋਲਿਆ ਪੰਜਾਬ ਲਈ? ਦੱਸੋ, ਜਾਂ ਕੋਈ ਬਾਂਹ ਖੜ੍ਹੀ ਕਰਕੇ ਦੱਸ ਦਿਓ ਵੀ ਪੰਜਾਬ ਦੀ ਗੱਲ ਕੀਤੀ ਉਹਨਾਂ ਨੇ। ਕੋਈ ਬਿਹਾਰ ਚੋਂ ਲਿਆ ਕੇ ਬਣਾਤਾ, ਕੋਈ ਯੂਪੀ ਚੋਂ ਲਿਆਤਾ, ਕੋਈ ਦਿੱਲੀਓਂ ਬਣਾਤਾ, ਕੋਈ ਪੈਸੇ ਲੈ ਕੇ ਬਣਾਤਾ। ਵੀਰੋ, ਉਹ ਲੋਕ ਚੁਣੋ, ਉਹ ਪਾਰਟੀ ਚੁਣੋ ਜਿਹੜੀ ਤੁਹਾਡੇ ਦਰਦ ਨੂੰ ਸਮਝਦੀ ਹੋਵੇ। ਠੀਕ ਹੈ, ਅਕਾਲੀ ਦਲ ਤੋਂ ਗਲਤੀਆਂ ਹੋਈਆਂ, ਅਸੀਂ ਨਹੀਂ ਕਹਿੰਦੇ ਨਹੀਂ ਹੋਈਆਂ। ਜੇ ਹੋਈਆਂ ਨੇ ਤਾਂ ਹੀ ਆਹ ਦਿਨ ਦੇਖਣੇ ਪਏ। ਪਰ ਅੱਜ ਅਕਾਲੀ ਦਲ ਆਪਦੀਆਂ ਲੀਹਾਂ ਵੱਲ ਮੁੜਿਆ। ਅਸੀਂ ਆਪਦੀਆਂ ਗਲਤੀਆਂ ਦਾ ਅਹਿਸਾਸ ਵੀ ਕੀਤਾ, ਅਸੀਂ ਮਾਫੀ ਵੀ ਮੰਗੀ ਆ। ਅੱਜ ਅਸੀਂ ਬੀਜੇਪੀ ਨਾਲੋਂ ਜੇ ਸਮਝੌਤਾ ਤੋੜਿਆ, ਔਰ ਅਸੀਂ ਸਾਰੇ ਉਹਨੇ ਮੂਹਰਲੇ ਬੰਦਿਆਂ ਚੋਂ ਸੀ ਜਿਹੜੇ ਇਸ ਗੱਲ ਤੇ ਬਜ਼ਿੱਦ ਸੀ ਕਿ ਸਮਝੌਤਾ ਤੋੜਨਾ ਨਹੀਂ ਰੱਖਣਾ ਇਹਨਾਂ ਨੂੰ।
ਇਸ ਕਰਕੇ ਉਹ ਕਾਹਦੇ ਤੇ ਤੋੜਿਆ? ਅਸੀਂ ਤੋੜਿਆ ਵੀ ਕਿਸਾਨ ਬਾਰਡਰਾਂ ਤੇ ਬੈਠੇ ਨੇ, ਤੁਸੀਂ MSP ਦਾ ਵਾਅਦਾ ਕੀਤਾ, ਪੂਰਾ ਨਹੀਂ ਕੀਤਾ। ਅਸੀਂ ਕਿਹਾ ਬੰਦੀ ਸਿੰਘ 30-30 ਸਾਲ ਤੋਂ ਜੇਲ੍ਹਾਂ 'ਚ ਬੈਠੇ ਨੇ, ਤੁਸੀਂ ਉਹਨਾਂ ਦੀ ਗੱਲ ਨਹੀਂ ਸੁਣਦੇ। ਤੁਸੀਂ ਸਾਡੇ ਗੁਰਦੁਆਰਾ ਸਾਹਿਬਾਨ 'ਚ ਸ਼੍ਰੋਮਣੀ ਕਮੇਟੀ ਤੋੜਤੀ, ਸਾਡੇ ਦਖਲ ਦੇ ਰਹੇ ਹੋ। ਤੁਸੀਂ ਝੂਠੇ ਨੌਜਵਾਨਾਂ ਤੇ NSA ਲਾ ਰਹੇ ਹੋ। ਇਹ ਸਾਡੀ ਕਹਾਣੀ ਹੈ ਦਰਦ ਭਰੀ। ਅਸੀਂ ਤੁਹਾਡੇ ਨਾਲ ਰਹਿ ਕੇ ਕੀ ਕਰਨਾ ਜੇ ਤੁਹਾਡੀ ਗੱਲ ਹੀ ਨਹੀਂ ਸੁਣਨੀ ਸਾਡੀ ਕੋਈ? ਉਸ ਅਸੂਲਾਂ ਤੇ ਅਸੀਂ ਉਸ ਸਮਝੌਤੇ ਨੂੰ ਨਕਾਰਿਆ, ਤੋੜਿਆ। ਕੀ ਆਮ ਆਦਮੀ ਪਾਰਟੀ, ਜਿਹਨੇ ਬਹੁਤ ਨਿੱਕੀ, ਦੋਸ਼ ਵੀ ਕੋਈ ਨਹੀਂ ਸੀ, ਨਿੱਕੀ ਗੱਲ ਕਰਕੇ ਸਾਡੇ ਨੌਜਵਾਨਾਂ ਤੇ ਜੇਲ੍ਹਾਂ 'ਚ, ਡਿਬਰੂਗੜ੍ਹ ਵਰਗੀਆਂ ਜੇਲ੍ਹਾਂ 'ਚ ਭੇਜਤੇ NSA ਲਾ ਕੇ, BJP ਔਰ ਆਮ ਆਦਮੀ ਨੇ ਦੋਨਾਂ ਨੇ ਸਹਿਮਤੀ ਨਾਲ ਲਾਇਆ। ਕੀ ਅਕਾਲੀ ਦਲ ਤੋਂ ਬਿਨਾਂ ਕੋਈ ਹੋਰ ਪਾਰਟੀ ਕਹਿੰਦੀ ਹੈ ਵੀ ਉਹ ਗਲਤ ਲਾਇਆ? ਕੀ ਕੋਈ ਪਾਰਟੀ ਕਹਿੰਦੀ ਹੈ ਵੀ ਬੰਦੀ ਸਿੰਘਾਂ ਨੂੰ ਛੱਡੋ? ਕੋਈ ਹੋਰ ਪਾਰਟੀ ਕਹਿੰਦੀ ਹੈ? ਦੱਸ ਦਿਓ ਜੇ ਕੋਈ ਕਹਿੰਦੀ ਹੈ। ਸੋ ਇਹ ਤੁਹਾਡੇ ਮੁੱਦਿਆਂ ਦੀ ਗੱਲ ਕੌਣ ਕਰੂਗਾ? ਇਹ ਮੁੱਦਿਆਂ ਦੀ ਗੱਲ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਕਰੂਗਾ। ਇਹ ਗੱਲ ਜਿਹਨੂੰ ਸੋਚਣ ਔਰ ਵਿਚਾਰਨ ਦੀ ਲੋੜ ਹੈ। ਇਕਬਾਲ ਸਿੰਘ ਝੂੰਦਾ ਜੇ ਕਿਸੇ ਹੋਰ ਪਾਰਟੀ 'ਚ ਹੁੰਦਾ, ਪਿਤਾ ਪੁਰਖੀ ਜਾਂ ਤੇ ਗੱਲ ਚੱਲੀ ਹੁੰਦੀ, ਉਹਨੇ ਉਹ ਗੱਲ ਨਹੀਂ ਸੀ ਕਰਨੀ ਤੁਹਾਡੀ। ਇਹ ਤਾਂ ਅਸੀਂ ਇਹ ਗੱਲ ਕਰਨ ਦੇ ਕਾਬਲ ਹਾਂ ਕਿ ਅਸੀਂ ਅਕਾਲੀ ਦਲ ਦੇ ਪਲੇਟਫਾਰਮ ਤੇ ਖੜੇ ਹਾਂ। ਇਹ ਏਜੰਡਾ, ਇਹ ਪ੍ਰੋਗਰਾਮ ਸਿਰਫ ਤੇ ਸਿਰਫ ਅਕਾਲੀ ਦਲ ਦਾ। ਅਸੀਂ ਤੁਹਾਨੂੰ ਇਹ ਬੇਨਤੀ ਕਰਨ ਲਈ ਆਏ। ਸੋ ਕਿਰਪਾ ਕਰਕੇ ਵੋਟਾਂ ਨੇ ਜਿਹੜੀਆਂ ਐਵੇਂ ਕਿਸੇ ਗੱਲਾਂ ਬਾਤਾਂ ਤੇ, ਚੁਟਕਲਿਆਂ 'ਚ, ਕੋਈ ਸ਼ਰਾਬ ਭੁੱਕੀ ਜਾਂ ਹੋਰ ਇਹਨਾਂ ਚੀਜ਼ਾਂ ਤੇ, ਇਹ ਵੋਟ ਦੀ ਬੜੀ ਕੀਮਤ ਹੈ। ਤੁਸੀਂ ਆਪਣੀ ਆਵਾਜ਼ ਹੀ ਜੇ ਕਮਜ਼ੋਰ ਕਰ ਲਈ, ਤੁਹਾਡੀ ਗੱਲ ਕਰਨ ਵਾਲਾ ਹੀ ਨਾ ਕੋਈ ਰਿਹਾ। ਅਸੀਂ ਵੋਟਾਂ ਪਾ ਕੇ, ਅਸੀਂ ਤਾਂ ਕਹਤਾ ਵੀ ਅਸੀਂ ਪਾ ਤੀਆਂ ਜੀ, ਚਲੋ ਕੋਈ ਆਪਦੇ ਕੰਮ ਧੰਦੇ ਲੱਗ ਗਏ। ਫਿਰ ਬਾਅਦ 'ਚ ਅਸੀਂ ਕਹੀ ਜਾਂਦੇ ਹਾਂ, ਯਾਰ ਅਸੀਂ ਤਾਂ ਇਹੋ ਜਿਹੇ MP ਬਣਾ ਦੇ, ਉਹ ਤਾਂ ਬੋਲਦੇ ਹੀ ਨਹੀਂ, ਉਹ ਤਾਂ ਗੁੰਗੇ ਨੇ। ਜਦੋਂ ਕਿਤੇ ਆਵਾਜ਼ ਉੱਠੂਗੀ, ਫੇਰ ਹੀ ਉਹਦੇ ਹੱਲ ਹੋਣਗੇ, ਫਿਰ ਉਹ ਮਸਲੇ ਉੱਠਣਗੇ। ਜੇ ਕਿਸਾਨਾਂ ਨੇ ਮੂਵਮੈਂਟ ਖੜ੍ਹੀ ਕੀਤੀ, ਤਾਂ ਹੀ ਪ੍ਰਧਾਨ ਮੰਤਰੀ ਨੇ, ਚਾਹੇ ਉਹ ਮੁੱਕਰ ਗਿਆ, ਤਾਂ ਹੀ ਉਹ ਕਾਨੂੰਨ ਵਾਪਸ ਹੋਏ। ਸੋ ਆਵਾਜ਼ ਕਿਤੋਂ ਨਾ ਕਿਤੇ ਜਾਗ ਲੱਗੂਗਾ, ਫੇਰ ਹੀ ਕੋਈ ਗੱਲ ਬਣੂਗੀ। ਇਹ ਜਾਗ ਲਾਉਣ ਵਾਲੀ ਪਾਰਟੀਆਂ ਨਹੀਂ ਤਿੰਨੇ, ਇਹ ਤਾਂ ਸਾਨੂੰ ਗੁੰਮਰਾਹ ਕਰਨ ਵਾਲੀਆਂ ਪਾਰਟੀਆਂ। ਇਹ ਗੱਲ ਤੁਹਾਨੂੰ ਸੋਚਣ ਔਰ ਵਿਚਾਰਨ ਦੀ ਲੋੜ ਹੈ। ਅੱਜ ਵੰਡਿਆ ਜਾ ਰਿਹਾ ਦੇਸ਼ ਨੂੰ ਫਿਰਕੂ ਲੀਹਾਂ ਤੇ, ਧਰਮ ਦੀਆਂ ਲੀਹਾਂ ਤੇ, ਕਿਸ ਤਰ੍ਹਾਂ ਦੇ ਹਾਲਾਤ ਪੈਦਾ ਕਰਤੇ ਪੰਜਾਬ 'ਚ। ਮੈਂ ਤੁਹਾਨੂੰ ਇੱਕ ਯਾਦ, ਤੁਸੀਂ ਪੁਰਾਣੇ ਬਜ਼ੁਰਗ ਵੀ ਬੈਠੇ ਹੋ, ਕੀ ਕਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਾਂ ਅਕਾਲੀ ਦਲ ਨੇ ਜਾਤਾਂ ਮਜ਼ਹਬਾਂ ਦੇ ਨਾਂ ਤੇ ਵੋਟ ਮੰਗੀ ਹੈ ਕਿਤੇ ਅਜੇ ਤੱਕ? ਵਿਕਾਸ ਦੇ ਨਾਂ ਤੇ, ਧਾਰਮਿਕ ਯਾਦਗਾਰਾਂ ਬਣਾਈਆਂ ਉਹਨਾਂ ਦੇ ਨਾਂ ਤੇ, ਸੜਕਾਂ ਦੇ ਨਾਂ ਤੇ, ਭਲਾਈ ਸਕੀਮਾਂ ਦੇ ਨਾਂ ਤੇ, ਆਟਾ ਦਾਲ, ਸ਼ਗਨ ਸਕੀਮ, ਕਿਸਾਨਾਂ ਦੇ ਬਿੱਲ ਮਾਫ਼ ਕੀਤੇ, ਗਰੀਬਾਂ ਦੇ ਕੀਤੇ। ਇਹ ਸਾਰੇ ਕੰਮ ਕਿਹਨੇ ਕੀਤੇ?
ਜੋ ਅੱਜ ਪੰਜਾਬ ਦਾ ਇਨਫਰਾਸਟ੍ਰਕਚਰ ਖੜਾ, ਅੱਜ 5 ਸਾਲ ਕਾਂਗਰਸ ਦੇ ਲੰਘੇ, 2 ਸਾਲ ਇਹਨਾਂ ਦੇ ਲੰਘੇ, ਮੈਨੂੰ ਦੱਸੋ ਕਿਸੇ ਨੂੰ ਕਨੈਕਸ਼ਨ ਮਿਲਿਆ ਮੋਟਰ ਦਾ? ਮੈਂ ਆਪਦੇ ਹਲਕੇ 'ਚ 450 ਕਨੈਕਸ਼ਨ ਵੰਡਿਆ, ਕਿਸੇ ਤੋਂ ਦਰਖਾਸਤ ਵੀ ਨਹੀਂ ਲਈ। ਕੋਈ ਬੰਦਾ ਮੇਰੇ ਹਲਕੇ 'ਚ ਨਹੀਂ ਕਹਿ ਸਕਦਾ ਵੀ ਅਸੀਂ ਦਰਖਾਸਤ ਦੇ ਕੇ ਆਏ ਸੀ। ਉਹ ਵੀ ਮਿਊਨਿਸਪੈਲਿਟੀ ਦਫ਼ਤਰ ਅਮਰਗੜ੍ਹ ਬਿਠਾ ਕੇ ਦਰਖਾਸਤਾਂ ਵੀ ਆਪ ਟਾਈਪ ਕਰਦੇ ਸੀ, ਦਸਤਖਤ ਕਰਾ ਕੇ ਮੋੜ ਦਿੰਦੇ ਸੀ। ਸਾਰਿਆਂ ਦੇ ਮਨਜ਼ੂਰ ਕਰਾ ਕੇ ਘਰ ਘਰ ਵੰਡੇ, 5 ਪੈਸੇ ਵੀ ਕਿਸੇ ਬੰਦੇ ਦੇ ਖਰਚ ਨਹੀਂ ਹੋਣ ਦਿੱਤੇ। ਇਹ ਅਕਾਲੀ ਸਰਕਾਰ ਸੀ। ਅੱਜ ਕੀ ਹੋ ਰਿਹਾ? ਅੱਜ ਅਸੀਂ ਦਿੜਬੇ ਹਲਕੇ ਦੀ ਕਮੇਟੀ 'ਚ ਗਏ ਸੀ, ਬੈਠੇ ਨੇ ਸੱਜਣ ਖੜਿਆਲ ਸਾਹਿਬ ਹੋਣੀ। ਉੱਥੇ ਇੱਕ ਬੰਦੇ ਨੇ ਸਾਨੂੰ ਖੜੇ ਹੋ ਕੇ ਕਿਹਾ, ਕਹਿੰਦਾ ਅਸੀਂ 9 ਲੱਖ 'ਚ ਕਨੈਕਸ਼ਨ ਲਿਆ, 9 ਲੱਖ 'ਚ। ਸੋ ਇਹ ਹਾਲਾਤ ਨੇ ਪੰਜਾਬ ਦੇ, ਕੋਈ ਪੰਜਾਬ ਦਾ ਫਿਕਰ ਨਹੀਂ ਹੈ ਕਿਸੇ ਨੂੰ। ਸੋ ਇਸ ਤਰ੍ਹਾਂ ਦੀ ਪੰਜਾਬ ਦੀ ਬੜੀ ਦਰਦ ਭਰੀ ਵੀਰੋ ਕਹਾਣੀ ਹੈ। ਪੰਜਾਬ ਤੇ 70,000 ਕਰੋੜ ਦਾ ਕਰਜ਼ਾ ਚਾੜਤਾ ਇਹਨਾਂ ਨੇ 2 ਸਾਲਾਂ 'ਚ। 75 ਸਾਲਾਂ 'ਚ ਪੰਜਾਬ ਤੇ 2.5 ਲੱਖ ਕਰੋੜ ਦਾ ਕਰਜ਼ਾ ਚੜ੍ਹਿਆ ਔਰ 2 ਸਾਲ 'ਚ 70,000 ਕਰੋੜ ਦਾ ਚੜ੍ਹਿਆ। ਔਰ ਜੇ ਇਹਨੂੰ 4 ਸਾਲਾਂ ਗੁਣੋ 1,40,000 ਹੋ ਗਿਆ, ਅੱਧੇ ਹੋਰ ਜੋੜ ਲਓ, 1.75 ਲੱਖ ਕਰੋੜ ਰੁਪਈਆ ਇਹ ਮੁੱਖ ਮੰਤਰੀ ਪੰਜਾਬ ਸਿਰ ਹੋਰ ਕਰਜ਼ਾ ਚੜ੍ਹ ਕੇ ਜਾਊਗਾ। ਜਦੋਂ 2.5 ਤੇ 1.75 ਜਮ੍ਹਾਂ ਕਰ ਲਓਗੇ ਨਾ, ਇਹ ਸਾਰੀ ਪੰਜਾਬ ਦੀ ਆਮਦਨ ਇਕੱਲੇ ਵਿਆਜ 'ਚ ਜਾਇਆ ਕਰੂਗੀ। ਇੱਥੇ ਕਿਸੇ ਨੂੰ ਤਨਖਾਹ ਨਹੀਂ ਮਿਲਣੀ, ਕੋਈ ਡਿਵੈਲਪਮੈਂਟ ਨਹੀਂ ਹੋਣੀ, ਕੋਈ ਭਲਾਈ ਸਕੀਮ ਨਹੀਂ ਚਲਾਉਣੀ, ਮੈਂ ਤੁਹਾਨੂੰ ਗਰੰਟੀ ਨਾਲ ਕਹਿਣਾ ਯਾਰ। ਸੋ ਇਹ ਪੰਜਾਬ ਦਾ ਆਉਣ ਵਾਲਾ ਭਵਿੱਖ ਆ ਜਿਹੜਾ, ਅਸੀਂ ਬੜੇ ਨਾਜ਼ੁਕ ਦੌਰ 'ਚ ਖੜੇ ਹਾਂ ਅੱਜ। ਕਰਜ਼ਾ ਲੈ ਲੈ ਕੇ ਘਰ ਦੇ ਲਾਣੇਦਾਰ ਸਾਨੂੰ ਗੱਡੀ ਲੈ ਦੇਵੇ, ਸਾਨੂੰ ਟਰੈਕਟਰ ਲੈ ਦੇਵੇ, ਸਾਡੀ ਕੋਠੀ ਪਾ ਦੇਵੇ। ਉਹ ਜਦੋਂ 4 ਸਾਲ ਬਾਅਦ ਇਕੱਠੇ 4 ਕਿੱਲੇ ਵਿਕਣਗੇ ਫਿਰ ਪਤਾ ਲੱਗੂਗਾ ਹੀ ਨਾ ਜੀ ਸਭ ਕੁਝ ਉਜੜ ਗਿਆ। ਫਿਰ ਨਾ ਉਹ ਕੋਠੀ ਨੂੰ ਰੰਗ ਹੋਵੇ, ਨਾ ਤੇਲ ਪਵੇ, ਕਹਾਣੀ ਖਤਮ ਹੋਊਗੀ। ਇਹ ਹੋ ਰਿਹਾ ਅੱਜ ਪੰਜਾਬ ਨਾਲ, ਸਿਰਫ ਆਪਦੀ ਵਾਹ ਵਾਹ ਖੱਟਣ ਲਈ। ਤੁਸੀਂ 70,000 ਕਰੋੜ ਦਾ ਕਰਜ਼ਾ ਚਾੜਤਾ ਪੰਜਾਬ ਤੇ, ਤੇ 750 ਕਰੋੜ ਰੁਪਈਆ ਕੱਲੀ ਆਪਦੀ ਭਕਾਈ ਮਾਰਨ ਲਈ ਆ ਬੋਰਡ ਲਾਉਣ ਲਈ ਰੱਖ ਲਿਆ, ਚੈਨਲਾਂ ਨੂੰ ਖਰੀਦਣ ਲਈ ਰੱਖ ਲਿਆ, ਅਖਬਾਰਾਂ ਨੂੰ ਖਰੀਦਣ ਲਈ ਰੱਖ ਲਿਆ, ਤਾਂ ਕਿ ਸਾਡੀ ਮਾੜੀ ਗੱਲ ਕੋਈ ਜਾਵੇ ਹੀ ਨਾ ਲੋਕਾਂ ਤੱਕ। ਤੁਸੀਂ ਸੁਣੋਗੇ ਕੀ, ਦੇਖੋਗੇ ਕੀ, ਪੜ੍ਹੋਗੇ ਕੀ, ਜੋ ਤੁਹਾਨੂੰ ਦਿਖਾਇਆ ਜਾ ਰਿਹਾ, ਜੋ ਤੁਹਾਨੂੰ ਪੜ੍ਹਾਇਆ ਜਾ ਰਿਹਾ। ਟੀਵੀ ਚੱਕ ਲਓ, ਟੀਵੀ ਖੋਲ੍ਹ ਲਓ ਜਿਹੜਾ ਮਰਜ਼ੀ, ਜਿਹੜਾ ਨੈਸ਼ਨਲ ਟੀਵੀ ਚੱਕ ਲਓਗੇ ਉਹ ਮੋਦੀ ਦੇ ਖਰੀਦੇ ਹੋਏ ਨੇ ਸਾਰੇ, ਜਿਹੜਾ ਪੰਜਾਬ ਦਾ ਚੱਕ ਲਓਗੇ ਇਹਨਾਂ ਨੇ ਖਰੀਦੇ ਹੋਏ ਨੇ। 750 ਕਰੋੜ ਰੱਖ ਲਿਆ, ਸਾਰੇ ਚੈਨਲਾਂ ਨੂੰ ਵੱਡੀਆਂ ਐਡਾਂ, ਸਾਰੇ ਅਖਬਾਰਾਂ ਨੂੰ ਵੱਡੀਆਂ ਐਡਾਂ। ਇਹ ਕਹਾਣੀ ਹੈ ਪੰਜਾਬ ਦੀ। ਅਸੀਂ ਉੱਥੋਂ ਹੀ ਆਪਦੇ ਵਿਚਾਰ ਬਣਾਉਣੇ ਨੇ ਨਾ, ਟੀਵੀ ਤੇ ਅਖਬਾਰ ਦੇਖ ਕੇ ਆਮ ਲੋਕਾਂ ਨੇ। ਤੁਹਾਡੇ ਵਿਚਾਰ ਖਰੀਦੇ ਜਾ ਰਹੇ ਨੇ, ਤੁਹਾਡੇ ਵਿਚਾਰਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ।
ਸੋ ਇਸ ਕਰਕੇ ਵੀਰੋ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਇਹ ਚੁਟਕਲੇ ਸੁਣਨ ਦਾ, ਤਾੜੀਆਂ ਵਜਾ ਕੇ ਜਾਣ ਦਾ ਮੌਕਾ ਨਹੀਂ ਹੈ। ਜਿਹੜੀ ਰਾਜਨੀਤੀ ਹੈ, ਇਹਦੇ ਨਾਲ ਤਬਦੀਲੀਆਂ ਆਉਣੀਆਂ ਨੇ। ਜਦੋਂ ਕੋਈ ਚੰਗੇ ਲੀਡਰ ਪੈਦਾ ਹੁੰਦੇ ਨੇ, ਆਪਾਂ ਇਤਿਹਾਸ ਪੜ੍ਹਦੇ ਆ, ਗੁਰੂਆਂ ਦਾ ਇਤਿਹਾਸ ਪੜ੍ਹਦੇ ਆ, ਸਿੱਖ ਇਤਿਹਾਸ ਪੜ੍ਹਦੇ ਆ, ਹੋਰ ਕੁਰਬਾਨੀ ਵਾਲੇ ਲੋਕਾਂ ਦਾ ਇਤਿਹਾਸ ਪੜ੍ਹਦੇ ਆ। ਬਾਬਾ ਖੜਕ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ, ਅੱਧੇ ਸਿਆਲਕੋਟ ਸ਼ਹਿਰ ਦੇ ਮਾਲਕ ਸੀ ਜੀ, ਉਹ ਐਡੇ ਅਮੀਰ ਆਦਮੀ ਸੀ। ਪਰ ਜਦੋਂ ਉਹਨਾਂ ਦੀ ਮੌਤ ਹੋਈ ਹੈ, ਸਾਰੀ ਜਾਇਦਾਦ ਕੁਰਕ ਹੋ ਗਈ ਸੀ। ਬੰਗਲਾ ਸਾਹਿਬ, ਗੁਰਦੁਆਰਾ ਸਾਹਿਬ ਪ੍ਰਸ਼ਾਦਾ ਛਕ ਕੇ ਉਹਨਾਂ ਨੇ ਪ੍ਰਾਣ ਤਿਆਗਿਆ। ਮੋਹਨ ਸਿੰਘ ਤੁੜ ਨੂੰ ਬਰਫ਼ ਦੀਆਂ ਸਲੀਬਾਂ ਤੇ ਪਾਇਆ ਗਿਆ। ਬਾਦਲ ਸਾਹਿਬ ਨੇ 15 ਸਾਲ ਜੇਲ੍ਹ ਕੱਟੀ। ਕੋਈ ਹੈ ਕਿਸੇ ਪਾਰਟੀ ਕੋਲ ਲੀਡਰ ਇਸ ਕਿਸਮ ਦਾ ਕੁਰਬਾਨੀ ਵਾਲਾ? ਕਿਸੇ ਪਾਰਟੀ ਦੀ ਕੋਈ ਦੇਣ ਹੈ ਪੰਜਾਬ ਨੂੰ? ਆਹ ਚੁਟਕਲੇ, ਆਹ ਝੂਠ ਤੂਫਾਨ, ਆਹ ਗੱਲਾਂ ਇੱਧਰਲੀਆਂ ਉੱਧਰਲੀਆਂ ਭਕਾਈ ਮਾਰ ਕੇ ਤੁਰ ਗਏ, ਆਪਾਂ ਮੇਲਾ ਲੁੱਟ ਕੇ ਲੈ ਗਏ। ਹੁਣ ਕਰਜ਼ੇ ਤੇ ਕਰਜ਼ਾ, ਕਰਜ਼ੇ ਤੇ ਕਰਜ਼ਾ। ਕਹਿੰਦੇ ਹੁੰਦੇ ਸੀ ਮੁੱਖ ਮੰਤਰੀ ਸਾਹਿਬ ਜਦੋਂ ਆਪੋਜੀਸ਼ਨ 'ਚ ਹੁੰਦੇ ਸੀ, ਮੈਂ 22 ਫਸਲਾਂ ਤੇ ਐਮਐਸਪੀ ਦਊਂਗਾ। ਸੁਣੀਆਂ ਹੋਣਗੀਆਂ ਤੁਸੀਂ ਕਲਿੱਪਾਂ। ਦੇਤੀ ਕਿਸੇ ਨੂੰ 22 ਫਸਲਾਂ ਤੇ ਐਮਐਸਪੀ? ਇਹ ਵੀ ਕਹਿੰਦੇ ਹੁੰਦੇ ਸੀ ਇੱਥੇ ਗੋਰੇ ਨੌਕਰੀ ਕਰਨ ਆਇਆ ਕਰਨਗੇ। ਸੋ ਇਹ ਪੰਜਾਬ ਨੂੰ ਬਹੁਤ ਵੱਡੇ ਪੱਧਰ ਤੇ ਵੀਰੋ ਗੁੰਮਰਾਹ ਹੋਏ ਹਾਂ ਅਸੀਂ। ਇਹ ਅੱਜ ਤੁਹਾਨੂੰ ਸੋਚਣ ਦੀ ਲੋੜ ਹੈ। ਮੈਂ ਇੱਕ ਗਵਾਹ ਇਸ ਗੱਲ ਦਾ, ਬਾਦਲ ਸਾਹਿਬ ਨਹੀਂ ਰਹੇ ਸੰਸਾਰ ਤੇ। ਐਮਐਲਏ ਦੀ ਮੀਟਿੰਗ ਸੱਦੀ ਬਾਦਲ ਸਾਹਿਬ ਨੇ 2016 ਦੇ ਐਂਡ 'ਚ। ਕਹਿੰਦੇ ਜੀ ਕੈਪਟਨ ਸਾਹਿਬ ਬਹੁਤ ਵੱਡੀਆਂ ਵੱਡੀਆਂ ਰਿਆਇਤਾਂ ਦਾ ਐਲਾਨ ਕਰ ਰਹੇ ਨੇ, ਕਰਜ਼ਾ ਮਾਫੀ ਦਾ ਕਰ ਰਹੇ ਨੇ, ਹੋਰ ਕਰ ਰਹੇ ਨੇ, ਤੁਸੀਂ ਵੀ ਕਹੋ ਵੀ ਅਸੀਂ ਆਹ ਕੁਛ ਕਰਾਂਗੇ। ਕਿਸੇ ਐਮਐਲਏ ਨੇ ਕਿਹਾ ਸਾਡੇ ਨੇ। ਬਾਦਲ ਸਾਹਿਬ ਦੇ ਜਵਾਬ ਨੇ ਮੇਰੇ ਅੱਜ ਵੀ ਯਾਦ ਹੈ, 7 ਸਾਲ ਹੋ ਗਏ, 8 ਸਾਲ। ਉਹ ਕਹਿੰਦੇ, ਕਾਕਾ, ਇਹ ਕਿਸੇ ਤੋਂ ਹੋਣਾ ਨਹੀਂ, ਫਿਰ ਝੂਠੇ ਵੱਜਾਂਗੇ, ਲੋਕਾਂ ਤੋਂ ਛਿੱਤਰ ਖਾਵਾਂਗੇ, ਮੈਂ ਇਹ ਕੰਮ ਕਰਨਾ ਨਹੀਂ। ਫਿਰ ਉਹ ਗੱਲ ਹੋਈ ਨਾ ਜੀ ਆਪਣੇ ਨਾਲ। ਆਪਾਂ ਕੈਪਟਨ ਨੇ ਸਹੁੰ ਖਾ ਕੇ ਪਹਿਲਾਂ ਮੇਲਾ ਲੁੱਟਿਆ, ਫਿਰ ਇਹਨਾਂ ਨੇ ਝੂਠ ਤੂਫਾਨ ਬੋਲ ਕੇ ਲੁੱਟਿਆ। ਭਗਵੰਤ ਮਾਨ ਜੀ ਦੀਆਂ ਗੱਲਾਂ ਆਪਾਂ ਸੁਣੀਆਂ, ਉਹਨਾਂ ਨੇ ਕਿਹਾ ਕਿ 25,000 ਕਰੋੜ ਰੁਪਇਆ ਇਕੱਲੇ ਰੇਤੇ ਚੋਂ ਕੱਢਾਂਗੇ, ਰੇਤਾ ਖਾ ਗਏ ਸਾਰਾ। ਫਿਰ ਇਹਨਾਂ ਨੇ ਇਹ ਕਿਹਾ ਸ਼ਰਾਬ ਚੋਂ 25,000 ਕਰੋੜ ਰੁਪਇਆ ਲਿਆਵਾਂਗੇ, 50,000 ਕਰੋੜ ਦਾ ਜਮਾਂ ਤਕਰੀਬ ਕਰਕੇ 12,000 ਪਿੰਡ ਆ ਪੰਜਾਬ ਦਾ, ਇੱਕ ਇੱਕ ਪਿੰਡ ਨੂੰ 4-4 ਕਰੋੜ ਆਉਂਦਾ, 50,000 ਕਰੋੜ ਬਣਾ ਕੇ ਆਪਾਂ ਨੂੰ ਵੀ ਲੱਗਣ ਲੱਗਾ ਯਾਰ 4 ਕਰੋੜ ਆਜੂ ਫੱਗੂ ਵਾਲਾ ਤਾਂ ਯਾਰ, ਇਹ ਤਾਂ ਪਤਾ ਨਹੀਂ ਅਕਾਲੀ ਉਹ ਖਾ ਕੇ ਲੁੱਟ ਕੇ ਜਾਂ ਹੋਰ ਹੀ ਕੁਝ ਲੋਕ ਖਾ ਗਏ। ਐਂ ਸਾਨੂੰ ਉਲਝਾ ਲਿਆ ਗੱਲਾਂ 'ਚ ਇਹਨਾਂ ਲੋਕਾਂ ਨੇ, ਸ਼ਗੂਫਿਆਂ 'ਚ। ਅੱਜ ਕਿੱਥੇ ਹੈ ਰੇਤੇ ਦਾ 25,000 ਕਰੋੜ ਰੁਪਇਆ ਜੀ? ਸਾਰਾ 2 ਨੰਬਰ ਦਾ ਰੇਤਾ ਦਿੱਲੀ ਦੀਆਂ ਕੰਪਨੀਆਂ ਕੱਢ ਰਹੀਆਂ, ਪੈਸਾ ਦਿੱਲੀ ਜਾ ਰਿਹਾ। ਪੰਜਾਬ ਦੇ ਖਜ਼ਾਨੇ 'ਚ ਦੁੱਕੀ ਨਹੀਂ ਜਾ ਰਹੀ। ਤੁਸੀਂ ਆਰਟੀਆਈ ਦੀ ਇਨਫੋਰਮੇਸ਼ਨ ਕਢਾ ਲਓ ਕਿ ਪੰਜਾਬ ਦੀ ਆਮਦਨ ਰੇਤੇ ਦੀ ਵਧੀ ਹੈ? ਆਮਦਨ ਘਟੀ ਆ, ਰੇਤਾ ਮਹਿੰਗਾ ਹੋਇਆ, ਫਿਰ ਉਹ ਪੈਸਾ ਕਿੱਥੇ ਜਾ ਰਿਹਾ ਜੀ? ਉਹੀ ਕਹਾਣੀ ਸ਼ਰਾਬ ਦੀ ਹੈ, ਜਿਹੜੀ ਦਿੱਲੀ ਹੋਈ ਹੈ, ਉਹ ਇੱਥੇ ਵੀ ਹੋਈ ਹੈ। ਪੰਜਾਬ ਦਾ ਸਾਰਾ ਖਜ਼ਾਨਾ 2 ਨੰਬਰ ਤੇ ਦਿੱਲੀ ਦੇ ਆਪਦੇ ਲੀਡਰਾਂ ਨੂੰ ਖੁਸ਼ ਕਰਨ ਲਈ ਲੁਟਾਇਆ ਜਾ ਰਿਹਾ।
ਔਰ ਸਾਡੇ ਮੁੱਖ ਮੰਤਰੀ ਸਾਹਿਬ ਨੂੰ, ਜਿਨ੍ਹਾਂ ਨੂੰ ਅਸੀਂ ਇੱਕ ਪਿੰਡਾਂ ਦਾ ਪੁੱਤ ਸਮਝ ਕੇ, ਆਮ ਕਿਸਾਨ ਦਾ ਪੁੱਤ ਸਮਝ ਕੇ ਮੁੱਖ ਮੰਤਰੀ ਬਣਾਇਆ ਸੀ, ਉਹ ਸਾਰਾ ਕੁਝ ਭੁੱਲ ਕੇ ਦਿੱਲੀ ਚੰਡੀਗੜ੍ਹ ਦੇ ਗਲਿਆਰਿਆਂ 'ਚ ਜਾ ਕੇ ਸਭ ਕੁਝ ਭੁੱਲ ਗਿਆ ਔਰ ਬਿਲਕੁਲ ਟੋਟਲੀ ਇਸ ਗੱਲ ਤੇ ਸਮਰਪਿਤ ਹੋ ਗਿਆ ਵੀ ਮੇਰੇ 5 ਸਾਲ ਲਵਾ ਦਿਓ, ਜੋ ਮਰਜ਼ੀ ਤੁਸੀਂ ਦਿੱਲੀਓਂ ਹੁਕਮ ਦੇ ਜਾਓ, ਮੈਂ ਕਰੀ ਜਾਣਾ। ਅਕਾਲੀ ਦਲ ਨੇ ਨਹੀਂ ਕਦੇ ਐਂ ਕੀਤਾ। ਜੇ ਕੱਲੀਆਂ ਵੋਟਾਂ ਦੀ ਗੱਲ ਹੋਵੇ, ਕੱਲੀ ਅਹੁਦਿਆਂ ਦੀ ਗੱਲ ਹੁੰਦੀ, ਤਾਂ ਬੀਜੇਪੀ ਨਾਲ ਸਮਝੌਤਾ ਕਰਕੇ ਬੀਬਾ ਹਰਸਿਮਰਤ ਕੌਰ ਬਾਦਲ ਐਤਕੀ ਵੀ ਮਿਨਿਸਟਰ ਬਣ ਜਾਂਦੀ, ਹੁਣ ਵੀ ਬਣ ਸਕਦੇ ਸੀ। ਅਸੀਂ ਉਹ ਸਮਝੌਤਾ ਤੋੜਿਆ ਪੰਜਾਬ ਦੇ ਔਰ ਕਿਸਾਨੀ ਦੇ ਹਿੱਤਾਂ ਲਈ ਵੀ ਨਹੀਂ, ਅਹੁਦੇ ਉਹਦੇ ਕੋਈ ਮਾਇਨਾ ਨਹੀਂ ਰਖਾਉਂਦੇ, ਅਕਾਲੀ ਦਲ ਨੂੰ ਆਪਦੇ ਮੁੱਦਿਆਂ ਤੇ ਖੜਨਾ ਚਾਹੀਦਾ। ਸੋ ਇਹ ਸਾਰੀਆਂ ਗੱਲਾਂ ਨੂੰ ਤੁਹਾਨੂੰ ਅੱਜ ਸੋਚਣ ਔਰ ਲੋੜ, ਵਿਚਾਰਨ ਦੀ ਲੋੜ ਹੈ। ਇਹ ਗੱਲਾਂ ਸੱਥਾਂ 'ਚ ਲੈ ਕੇ ਜਾਓ, ਹਰ ਸੱਥ 'ਚ ਗੱਲ ਕਰੋ। ਅਸੀਂ ਤਾਂ ਕਿਸੇ ਗੱਲੋਂ ਝੂਠੇ ਹੀ ਨਹੀਂ ਸੀ, ਸਾਨੂੰ ਤਾਂ ਐਂ ਬਦਨਾਮ ਕਰਤਾ ਇਹਨਾਂ ਨੇ ਜਿਵੇਂ ਪਤਾ ਨਹੀਂ ਅਸੀਂ ਕੋਈ ਅੰਗਰੇਜ਼ ਸੀ, ਫਰੰਗੀ ਸੀ, ਲੁੱਟ ਕੇ ਲੈ ਗਏ ਪੰਜਾਬ ਨੂੰ। ਤਾਂ ਝੂਠ ਨੇ, ਝੂਠ ਕਿਵੇਂ ਬੋਲਿਆ ਗਿਆ? ਆਹ ਲਵਲੀ ਯੂਨੀਵਰਸਿਟੀ ਵਾਲਾ ਜਿਹੜਾ ਬਣਾਇਆ ਇਹਨਾਂ ਨੇ ਐਮਪੀ ਰਾਜ ਸਭਾ ਦੇ, ਉਹਨੇ ਸਾਰੀ ਆਪਣੀ ਯੂਨੀਵਰਸਿਟੀ 'ਚ ਮੁੰਡੇ ਬਿਠਾ ਕੇ ਉਹ ਸਾਰਾ ਝੂਠ ਤੂਫਾਨ ਦਾ ਪੁਲੰਦਾ ਤਿਆਰ ਕੀਤਾ ਚੋਣਾਂ ਦੇ ਸਮੇਂ, ਉਹਦੇ ਮੁਆਵਜ਼ੇ 'ਚ ਉਹਨੂੰ ਐਮਪੀ ਬਣਾਇਆ ਰਾਜ ਸਭਾ। ਆਪਾਂ ਨੂੰ ਨਹੀਂ ਸਮਝ ਆਉਣੀਆਂ ਕਹਾਣੀਆਂ। ਆਪਾਂ ਹੁਣ ਵੀ ਸੋਸ਼ਲ ਮੀਡੀਆ ਦੇਖਦੇ ਹਾਂ, ਅਸੀਂ ਕੀ ਕਹਿੰਦੇ ਆ ਵੀ ਯਾਰ ਇਹਦੇ ਕਮੈਂਟ ਬੜੇ ਆ ਰਹੇ ਨੇ, ਪਤਾ ਨਹੀਂ ਇਹ ਬੰਦਾ ਵਧੀਆ ਹੋਊ। ਕੋਈ ਕਮੈਂਟ ਕਮੂੰਟ ਨਹੀਂ ਆਣੇ ਕਿਸੇ ਦੇ, ਭੁੱਲ ਜਾਓ ਤੁਸੀਂ। ਉਹਨਾਂ ਚੋਂ 10% ਵੀ ਅਸਲੀ ਨਹੀਂ ਹਨ। ਪਹਿਲਾਂ ਪ੍ਰੋਗਰਾਮ ਤਿਆਰ ਕੀਤਾ ਜਾਂਦਾ ਵੀ ਅਸੀਂ ਆਹ ਪ੍ਰੋਗਰਾਮ ਦੇਵਾਂਗੇ, ਫਿਰ ਉਹਦੇ 'ਚ ਆਪਦੇ ਬੰਦੇ ਜਿਹਦੇ ਹੱਕ 'ਚ ਕਰਾਉਣਾ ਸਾਰਾ ਕੁਝ, ਫਿਰ ਉਸ ਬੰਦੇ ਨੂੰ ਦੱਸਿਆ ਜਾਂਦਾ ਵੀ ਆਪਦੇ ਬੰਦੇ ਬਿਠਾ ਦਿਓ ਸੈੱਟ ਕਰਕੇ ਸੋਸ਼ਲ ਮੀਡੀਆ ਤੇ, ਅਸੀਂ ਆਹ ਪਾ ਰਹੇ ਹਾਂ, ਤੁਸੀਂ ਆਪਦੇ ਕਮੈਂਟਾਂ ਨਾਲ ਚੱਕ ਦਿਓ ਤਾਂ ਕਿ ਪਤਾ ਲੱਗੇ ਵੀ ਤੁਹਾਡੀ ਗੱਲ ਲੋਕਾਂ 'ਚ ਜ਼ਿਆਦਾ। ਅਸੀਂ ਕਹਿੰਦੇ ਯਾਰ ਬੜਾ ਇਹ ਤਾਂ ਆਹ ਬੰਦੇ ਦੀ ਚੜ੍ਹਾਈ ਹੈ। ਜਿਹਦੇ ਕੋਲ ਲੱਖਾਂ ਕਰੋੜਾਂ ਰੁਪਏ ਖਰਚਣ ਨੂੰ ਪੈਸੇ ਹੀ ਨਹੀਂ ਉਹ ਸਿਸਟਮ ਨੂੰ ਕੰਟਰੋਲ ਕਰਨ ਲਈ, ਉਹਦੇ ਕਮੈਂਟ ਕਿੱਥੋਂ ਆਉਣਗੇ? ਇਹ ਸਾਰਾ ਮੈਨੇਜ ਪ੍ਰੋਗਰਾਮ ਚੱਲ ਰਿਹਾ, ਮੈਂ ਤੁਹਾਨੂੰ ਦੱਸਾਂ, ਆਪਣੀ ਮਾਨਸਿਕਤਾ ਨੂੰ ਗੁੰਮਰਾਹ ਕਰਨ ਲਈ। ਤੁਸੀਂ ਸਿਰਫ ਆਪਦੇ ਜਿਵੇਂ ਪੁਰਾਣੇ ਪੰਥਕ ਲੋਕ ਸੀ, ਆਪਾਂ ਜਥੇਦਾਰ ਜਗੀਰ ਸਿੰਘ ਬਗਵਾਲਾ ਸਾਹਿਬ ਦੇ ਪਿੰਡ 'ਚ ਬੈਠੇ ਹਾਂ, ਉਹ ਲੋਕ ਕੋਈ ਖਬਰਾਂ ਪੜ੍ਹਦੇ ਸੀ, ਕਮੈਂਟ ਪੜ੍ਹਦੇ ਸੀ ਜਾਂ ਕੁਝ ਦੇਖਦੇ ਸੀ? ਇੱਕੋ ਹੀ ਗੱਲ ਸੀ ਉਹਨਾਂ ਦੇ ਦਿਮਾਗ 'ਚ ਵੀ ਪੰਥ ਆ ਭਾਈ, ਪੰਥ ਨੂੰ ਤਕੜਾ ਕਰਨਾ। ਸਾਨੂੰ ਇਸ ਵਿਚਾਰਧਾਰਾ ਤੇ ਆਉਣਾ ਪੈਣਾ। ਔਰ ਅਸੀਂ ਤੁਹਾਨੂੰ ਇਸ ਗੱਲ ਦਾ ਵਚਨ ਦਿੰਦੇ ਹਾਂ ਕਿ ਅਕਾਲੀ ਦਲ ਪਿਛਲੀਆਂ ਗਲਤੀਆਂ ਕਦੇ ਦੁਹਰਾਊਗਾ ਨਹੀਂ। ਅਕਾਲੀ ਦਲ ਆਪਦੀ ਲਾਈਨ ਤੇ, ਆਪਦੇ ਏਜੰਡੇ ਤੇ ਤੁਰੂਗਾ। ਇਸ ਗੱਲ ਦਾ ਤੁਹਾਨੂੰ ਪੂਰਨ ਰੂਪ ਵਿੱਚ ਪਾਰਟੀ ਪ੍ਰਧਾਨ ਸਾਹਿਬ ਵੱਲੋਂ, ਆਪਦੇ ਵੱਲੋਂ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ। ਇਸ ਕਰਕੇ ਆਪਦੀ ਮਾਨਸਿਕਤਾ ਨੂੰ ਅੱਗੇ ਲੈ ਕੇ ਜਾਣ ਲਈ, ਪੰਜਾਬ ਦੇ ਹੱਕਾਂ ਦੀ ਗੱਲ ਕਰਨ ਲਈ ਕਿਰਪਾ ਕਰਕੇ ਆਪਦੇ ਮਨ ਬਣਾ ਲਓ, ਨਿੱਕੀਆਂ ਮੋਟੀਆਂ ਰੰਜਿਸ਼ਾਂ ਵੀ ਛੱਡ ਦਿਓ ਪਿੰਡਾਂ ਵਾਲੀਆਂ, ਠੋਕ ਵਜਾ ਕੇ ਅਕਾਲੀ ਦਲ ਨੂੰ ਵੋਟਾਂ ਪਾਓ।
ਬੋਲੇ ਸੋ ਨਿਹਾਲ।
ਦੂਜਾ, ਮੈਂ ਤੁਹਾਨੂੰ ਇੱਕ ਬੇਨਤੀ ਇਹ ਵੀ ਕਰਨੀ ਚਾਹੁੰਦਾ, ਮੈਂ ਸਮਾਪਤੀ ਕਰਦਾ, ਜ਼ਿਆਦਾ ਸਮਾਂ ਨਹੀਂ ਲੈਣਾ, ਤੁਸੀਂ ਵੀ ਦੇਰ ਦੇ ਬੈਠੇ ਹੋ, ਕੰਮ ਦੇ ਦਿਨ ਨੇ। ਇਹ ਰਾਜਨੀਤੀ ਵੀਰੋ ਕੋਈ ਧੰਦਾ ਨਹੀਂ ਹੈ। ਇੱਥੇ ਤਾਂ ਧੰਦਾ ਕਰਨ ਆ ਗਏ ਅਸੀਂ। ਕੋਈ ਐਮਐਲਏ ਬਣ ਜਾਂਦਾ, ਉਹ ਲੁੱਟ ਕੇ ਲੈ ਜਾਂਦਾ। ਕਿ ਜਿਹਦੇ ਕੋਲੇ, ਮਲੰਗ ਕੋਲੇ, ਮੇਰੇ ਵਰਗੇ ਕੋਲੇ ਸਾਈਕਲ ਨਹੀਂ ਸੀ, ਉਹ 2-2 ਕਰੋੜ ਦੀਆਂ ਗੱਡੀਆਂ 'ਚ ਚੜ੍ਹੇ ਤੁਰੇ ਫਿਰਦੇ ਨੇ। ਕੋਈ ਹੋਰ ਕੁਝ ਬਣਾਦਾ, ਨਿੱਕੀ ਮੋਟਾ ਅਹੁਦਾ ਮਿਲ ਗਿਆ, ਉਹਨੇ ਨਿੱਕੇ ਮੋਟੇ ਤੇ ਠੱਗੀਆਂ ਲਾ ਲਈਆਂ। ਰਾਜਨੀਤੀ ਸੇਵਾ ਦਾ ਮਾਰਗ ਹੈ ਸਭ ਨਾਲੋਂ ਵੱਡਾ। ਅਸੀਂ ਤਾਂ ਲੀਡਰ ਦੀ ਪਰਿਭਾਸ਼ਾ ਹੀ ਬਦਲਤੀ, ਲੀਡਰ ਹੁੰਦਾ ਕੀ ਹੈ? ਲੀਡਰ ਦਾ ਵੀਰੋ ਕੁਰਬਾਨੀ, ਤਿਆਗ ਔਰ ਸੇਵਾ ਤੋਂ ਬਿਨਾਂ ਲੀਡਰ ਦੀ ਨਿਸ਼ਾਨੀ ਹੋ ਨਹੀਂ ਕੋਈ। ਅਸੀਂ ਵੱਡੀਆਂ ਗੱਡੀਆਂ, ਵੱਡੀਆਂ ਕੋਠੀਆਂ ਨਾਲ ਲੀਡਰਾਂ ਨੂੰ ਮਾਪਣ ਲੱਗ ਗਏ। ਇਹ ਸੋਚ ਆਪਾਂ ਵੀ ਬਦਲੀਏ। ਜਿਨ੍ਹਾਂ ਨੇ ਜ਼ਮੀਨਾਂ ਵੇਚੀਆਂ ਨੇ, ਉਹਨਾਂ ਨੂੰ ਲੱਭੋ ਤੁਹਾਡੀ ਸੇਵਾ ਲਈ, ਜਿਨ੍ਹਾਂ ਨੇ ਬਣਾਈਆਂ ਨੇ ਉਹਨਾਂ ਮਗਰ ਨਾ ਤੁਰੋ। ਇਹ ਫੈਸਲੇ ਤੁਹਾਨੂੰ ਲੈਣੇ ਹੀ ਪੈਣਗੇ। ਤਬਦੀਲੀ ਤੁਸੀਂ ਲਿਆਉਣੀ ਹੈ ਲੋਕਾਂ ਨੇ। ਜਦੋਂ ਤੁਸੀਂ ਇੱਥੇ ਆ ਗਏ ਤਾਂ ਇਹ ਸਿਸਟਮ ਬਦਲ ਜਾਣਗੇ, ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ। ਸੋ ਇਹ ਗੱਲਾਂ ਨੂੰ ਸੋਚੋ, ਵਿਚਾਰੋ। ਮੈਂ ਤੁਹਾਨੂੰ ਆਪਦੇ ਬਾਰੇ ਇੱਕ ਬੇਨਤੀ ਕਰਨੀ ਚਾਹੁੰਦਾ। ਮੈਂ 10 ਸਾਲ ਐਮਐਲਏ ਰਿਹਾ, ਧੂਰੀ ਤੋਂ ਵੀ ਐਮਐਲਏ ਰਿਹਾ, ਅਮਰਗੜ੍ਹ ਤੋਂ ਵੀ ਰਿਹਾ। 10 ਸਾਲ ਸਰਕਾਰ ਰਹੀ, ਬਾਦਲ ਸਾਹਿਬ ਦੇ ਨਿੱਜੀ ਤੌਰ ਤੇ ਵੀ ਬਹੁਤ ਨੇੜੇ ਰਹੇ। ਪਰ ਮੈਂ ਤੁਹਾਨੂੰ ਇੱਕ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿਣਾ, ਮੇਰੀ ਕੋਈ 5 ਪੈਸੇ ਦੀ ਚਾਹ ਦੇ ਕੱਪ ਦੀ ਕਰਪਸ਼ਨ ਸਾਬਤ ਕਰ ਦੇਵੇ, ਮੈਨੂੰ ਬਿਲਕੁਲ ਵੋਟ ਨਾ ਪਾਇਓ। ਕੋਈ ਮੈਂ ਜ਼ਮੀਨ ਜਾਇਦਾਦ ਖਰੀਦੀ ਹੋਵੇ 10 ਸਾਲਾਂ 'ਚ, ਮੈਨੂੰ ਤਾਂ ਵੀ ਵੋਟ ਨਾ ਪਾਇਓ। ਮੈਂ 10 ਸਾਲ ਸਰਕਾਰ 'ਚ ਐਮਐਲਏ ਰਹਿ ਕੇ ਆਪਣੀ ਜ਼ਮੀਨ ਵੇਚੀ ਹੈ। ਸੋ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਵੀ ਮਾੜਾ ਮੋਟਾ ਮਾਪਦੰਡ ਬਣਾਇਆ ਕਰੋ ਵੋਟਾਂ ਪਾਉਣ ਵੇਲੇ। ਜੇ ਅਸੀਂ ਇਹ ਸੋਚ ਕੇ ਪਾਉਣੀ ਹੈ, ਸਾਡੀ ਮਾਨਸਿਕਤਾ ਇਹ ਬਣ ਗਈ ਆਮ ਲੋਕਾਂ ਦੀ ਕਿ ਯਾਰ ਇੱਕ ਜੇ ਪਿੰਡ 'ਚ ਕੋਈ ਗਰੀਬ ਬੰਦਾ ਸਰਪੰਚ ਖੜ੍ਹ ਜਾਂਦਾ, ਇੱਕ ਪਾਸੇ ਕੋਈ ਧਨਾਢ ਖੜ੍ਹ ਜਾਂਦਾ, ਅਗਲਾ ਕਹਿੰਦਾ ਯਾਰ ਇਹ ਉਹਦੇ ਬਰਾਬਰ ਕਿਵੇਂ ਚੋਣ ਲੜ ਲੂ? ਉਹ ਜੇ ਉਹ ਸੇਵਾ ਵਧੀਆ ਕਰ ਸਕਦਾ, ਕਿਉਂ ਨਹੀਂ ਲੜ ਸਕਦਾ ਉਹ? ਕੀ ਇਕੱਲੀ ਰੁਪਈਆਂ ਦੀ ਖੇਡ ਰਹਿ ਗਈ ਫਿਰ? ਜਿਨ੍ਹਾਂ ਨੇ ਕੰਪਨੀਆਂ ਬਣਾ ਕੇ 5-500 ਕਰੋੜ ਦੀਆਂ ਸਰਕਾਰਾਂ ਨਾਲ ਠੱਗੀਆਂ ਲਾ ਲਈਆਂ, ਕੋਈ ਹੋਰ ਪੈਸੇ ਬਣਾ ਲਏ, ਜਿਨ੍ਹਾਂ ਕੋਲ 2-2, 4-4 ਕਿੱਲੇ ਜ਼ਮੀਨ ਸੀ, ਅੱਜ 5-500 ਕਰੋੜ ਦੀਆਂ ਪ੍ਰਾਪਰਟੀਆਂ, ਫਿਰ ਤਾਂ ਉਹੀ ਚੋਣਾਂ ਲੜਨਗੇ। ਉਹ ਪਹਿਲਾਂ ਲੁੱਟਣਗੇ, ਫਿਰ ਵੰਡਣਗੇ, ਫਿਰ ਤੁਹਾਡਾ ਰਾਜ ਕਦੋਂ ਆਊਗਾ? ਇਹ ਨਹੀਂ ਆਉਣਾ ਫਿਰ ਜੇ ਐਂ ਸੋਚੋਗੇ ਤੁਸੀਂ। ਤੁਸੀਂ ਜੇ ਆਪਦੇ ਵਰਗੇ ਬੰਦੇ ਲਿਆਉਣੇ ਚਾਹੁੰਦੇ ਹੋ, ਇਮਾਨਦਾਰ ਲੋਕ ਲਿਆਉਣੇ ਚਾਹੁੰਦੇ ਹੋ, ਫਿਰ ਵੀਰੋ ਹੱਥ ਬੰਨ੍ਹ ਕੇ ਬੇਨਤੀ ਹੈ, ਸਾਰੇ ਲੀਡਰਾਂ ਦਾ ਕਿਰਦਾਰ ਦੇਖੋ, ਉਹਨਾਂ ਦਾ ਜੀਵਨ ਪਰਖੋ, ਉਹਨਾਂ ਦੀ ਫੀਡਬੈਕ ਲਓ ਜਿੱਥੇ ਜਿੱਥੇ ਦੇ ਉਹ ਹੈਗੇ ਨੇ, ਫਿਰ ਆਪਦੀ ਵੋਟ ਪਾਓ। ਔਰ ਪੰਜਾਬ ਦੀ, ਪੰਥ ਦੀ ਕਿਹੜੀ ਪਾਰਟੀ ਤੁਹਾਡੇ ਹੱਕਾਂ ਲਈ ਲੜੂਗੀ, ਉਹ ਪਾਰਟੀ ਨੂੰ ਵੀ ਦੇਖੋ। ਜਿਹੜੇ ਲੋਕ ਅੱਜ ਬੜੀਆਂ ਬੜੀਆਂ ਗੱਲਾਂ ਕਰਨਗੇ ਆ ਕੇ ਇੱਥੇ ਸੱਥਾਂ 'ਚ, ਔਰ ਪਲੇਟਫਾਰਮ ਕਿਹੜੇ ਹੋਣਗੇ ਉਹਨਾਂ ਦੇ? ਕਿਸੇ ਦਾ ਕਾਂਗਰਸ, ਕਿਸੇ ਦਾ ਬੀਜੇਪੀ, ਕਿਸੇ ਦਾ ਝਾੜੂ। ਕੀ ਕਾਂਗਰਸ ਦਾ ਜਿੱਤਿਆ ਹੋਇਆ ਐਮਪੀ, ਬੀਜੇਪੀ ਦਾ ਜਿੱਤਿਆ ਹੋਇਆ ਐਮਪੀ ਇੱਕ ਅੱਖਰ ਬੋਲ ਸਕਦਾ ਮੋਦੀ ਤੋਂ ਤੇ ਰਾਹੁਲ ਗਾਂਧੀ ਤੋਂ ਬਿਨਾਂ ਪਾਰਲੀਮੈਂਟ 'ਚ?
ਇੱਥੇ ਖਹਿਰਾ ਸਾਹਿਬ ਦੀਆਂ ਗੱਲਾਂ ਸੁਣ ਲਿਓ, ਬੜੀਆਂ ਬੜ੍ਹਕਾਂ ਮਾਰਨਗੇ ਆ ਕੇ। ਉਹ ਬੋਲਣਾ ਤੁਸੀਂ ਉਹ ਹੈ ਪਤੰਦਰੋ ਜਿਹੜਾ ਰਾਹੁਲ ਗਾਂਧੀ ਨੇ ਤੁਹਾਨੂੰ ਕਹਿਣਾ, ਫਿਰ ਤੈਨੂੰ ਪਾਰਲੀਮੈਂਟ 'ਚ ਭੇਜ ਕੇ ਅਸੀਂ ਕਰਾਂਗੇ ਕੀ? ਕੀ ਤੂੰ ਕਹਿ ਦੇਂਗਾ ਵੀ ਇੰਦਰਾ ਗਾਂਧੀ ਨੇ ਬਲੂ ਸਟਾਰ ਢਾਇਆ ਸੀ ਰਾਹੁਲ ਗਾਂਧੀ ਦੇ ਸਾਹਮਣੇ, ਬਲੂ ਸਟਾਰ ਕਰਕੇ ਅਕਾਲ ਤਖਤ ਸਾਹਿਬ ਢਾਏ ਸੀ? ਇਹ ਅਕਾਲੀ ਦਲ ਕਹੂਗਾ। ਸੋ ਇਹਨਾਂ ਗੱਲਾਂ ਨੂੰ ਸੋਚੋ, ਵਿਚਾਰੋ। ਅਸੀਂ ਤਾਂ ਇੱਕ ਚੋਣਾਂ ਵੋਟਾਂ ਲੋਕਾਂ ਨੇ ਪਾਉਣੀਆਂ, ਅਸੀਂ ਇੱਕ ਅਕਾਲੀ ਦਲ ਦਾ ਏਜੰਡਾ ਲੈ ਕੇ ਤੁਹਾਡੇ ਕੋਲ ਜਾਣਾ ਸਾਰੇ ਪਿੰਡਾਂ 'ਚ। ਅਸੀਂ ਆਪਦਾ ਪੰਜਾਬ ਦੀ ਹੋਂਦ ਦੀ ਔਰ ਪੰਥ ਦੀ ਹੋਂਦ ਬਚਾਉਣ ਲਈ ਤੁਹਾਨੂੰ ਜਾਗਰੂਕ ਕਰਨ ਆਏ ਹਾਂ। ਇਹਨਾਂ ਗੱਲਾਂ ਨੂੰ ਵਿਚਾਰ ਲਿਓ, ਸੋਚ ਲਓ, ਪਛਾਣ ਲਓ। ਜੇ ਨਾ ਇਹ ਮੌਕਾ ਤੁਸੀਂ ਗਵਾ ਲਿਆ, ਅਕਾਲੀ ਦਲ ਤੁਸੀਂ ਹੋਰ ਕਮਜ਼ੋਰ ਕਰ ਲਿਆ ਪੰਜਾਬ ਨੇ, ਤਾਂ ਇਹ ਸਮਝ ਲਿਓ ਆਪਣੀਆਂ ਜਿਹੜੀ ਇੱਜ਼ਤ ਮਾਣ ਹੈ, ਅਣਖ ਗੈਰਤ ਹੈ, ਇਹਨੂੰ ਹੌਲੀ ਹੌਲੀ ਲੋਕਾਂ ਨੇ ਖੋਰਾ ਲਾਉਣ ਲਈ ਤਿਆਰ ਬੈਠੀਆਂ ਨੇ ਸਰਕਾਰਾਂ, ਏਜੰਸੀਆਂ ਸਾਰੇ। ਇਹਨੂੰ ਬਚਾ ਲਓ ਜੇ ਬਚਦੀ ਆਪਦੀ ਹੋਂਦ, ਔਰ ਇਹ ਅਕਾਲੀ ਦਲ ਤੋਂ ਬਿਨਾਂ ਬਚਣੀ ਨਹੀਂ। ਇਹ ਬੇਨਤੀ ਲੈ ਕੇ ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹੋਇਆ। ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਅੱਜ ਪੰਜਾਬ ਮੁੜਿਆ ਵਾਪਸ, ਕਿਸਾਨ ਵੀ ਮੁੜਿਆ, ਗਰੀਬ ਵੀ ਮੁੜਿਆ। ਗਰੀਬ ਵੀ ਯਾਦ ਕਰਦੇ ਨੇ ਕਿ ਜਿਹੜੀਆਂ ਸਕੀਮਾਂ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕੀਤੀਆਂ, ਉਹ ਕਿਸੇ ਨੇ ਕੀਤੀਆਂ ਹੀ ਨਹੀਂ। ਕਿਹਨੇ ਕੀਤੀਆਂ? ਆਹ ਸਾਧੂ ਸਿੰਘ ਧਰਮਸੋਤ ਬਣਾਇਆ ਸੀ ਇੱਕ ਮੰਤਰੀ ਕਾਂਗਰਸ ਨੇ, ਵਜ਼ੀਫਾ ਹੀ ਖਾ ਗਿਆ ਸਾਰੇ ਗਰੀਬ ਜਵਾਕਾਂ ਦਾ। ਅਕਾਲੀ ਦਲ ਵਾਲੇ ਨਹੀਂ ਹੋਇਆ ਕਦੇ ਕਦੇ ਜਵਾਕਾਂ ਨੂੰ ਵਜ਼ੀਫਾ ਨਾ ਮਿਲਿਆ ਹੋਵੇ, ਗਰੀਬਾਂ ਦੇ ਬੱਚਿਆਂ ਨੂੰ ਜਿਹੜੇ ਪੜ੍ਹਦੇ ਸੀ।
38 ਕਰੋੜ ਦੀ।
38 ਕਰੋੜ ਰੁਪਇਆ ਖਾ ਗਿਆ। ਸੋ ਇਹ ਸਾਰੀ ਅਕਾਲੀ ਦਲ ਦੀਆਂ ਸਕੀਮਾਂ ਸੀ। ਕਿਹੜੀ ਸਕੀਮ ਹੈ ਜਿਹੜੀ ਕਿਸੇ ਹੋਰ ਪਾਰਟੀ ਨੇ ਸ਼ੁਰੂ ਕੀਤੀ ਹੈ? ਆਹ ਸੜਕਾਂ ਤੇ ਲੰਘਦੇ ਆਪਾਂ 15 ਮਿੰਟਾਂ 'ਚ ਸੰਗਰੂਰ, ਅੱਧੇ ਘੰਟੇ 'ਚ ਪਟਿਆਲੇ, ਕਿਹਨੇ ਬਣਾਈਆਂ ਜੀ? ਏਅਰਪੋਰਟ, ਹਸਪਤਾਲ, ਭਗਵੰਤ ਮਾਨ ਜੀ ਦੇ ਬਿਆਨ ਤੁਸੀਂ ਵੀ ਪੜ੍ਹੇ ਹੋਣਗੇ ਵੀ ਮੈਂ ਹਰ ਜ਼ਿਲ੍ਹੇ 'ਚ ਮੈਡੀਕਲ ਕਾਲਜ ਬਣਾ ਦੂੰਗਾ ਜੀ। ਕਿਤੇ ਇੱਟ ਲੱਗੀ ਹੈ ਸਾਰੇ ਪੰਜਾਬ 'ਚ? ਬਸ ਮੌਕੇ ਤੇ ਤਾੜੀਆਂ ਵਜਵਾ ਲੈਂਦੇ ਨੇ, ਉਹ ਜਿਵੇਂ ਜਲਸਾ ਕਰਨਾ ਹੁੰਦਾ, ਜਲਸਾ ਹੀ ਬਣਾਇਆ ਪਿਆ ਪੰਜਾਬ ਸਾਰਾ। ਸੋ ਇਹਦੇ ਲਈ ਸੰਜੀਦਾ ਹੋਵੋ, ਸਮਝੋ ਪੰਜਾਬ ਦੇ ਦਰਦ ਨੂੰ, ਪੰਜਾਬ ਦੀ ਦਰਦ ਭਰੀ ਕਹਾਣੀ ਨੂੰ ਸਮਝੋ। ਔਰ ਜਿਹੜੀ ਪਾਰਟੀ ਪੰਜਾਬ ਦੇ ਦਰਦ ਨੂੰ ਵੰਡਾਉਣਾ ਚਾਹੁੰਦੀ ਹੈ, ਪੰਜਾਬ ਦੇ ਹੱਕਾਂ ਲਈ ਲੜਦੀ ਹੈ, ਲੜਨਾ ਚਾਹੁੰਦੀ ਹੈ, ਉਸ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਓ। ਇਹੀ ਬੇਨਤੀ ਤੁਹਾਡੇ ਕੋਲੇ ਹਾਜ਼ਰ ਹੋਏ ਹਾਂ। ਸੋ ਹਾੜੀ ਦੇ ਦਿਨ ਨੇ, ਤੁਹਾਡਾ ਕੋਟਨ ਕੋਟ ਧੰਨਵਾਦ ਕਰਦਾ ਤੁਸੀਂ ਪਹੁੰਚੇ। ਅਸੀਂ ਜਿਹੜਾ ਅਗਲਾ ਪ੍ਰੋਗਰਾਮ ਹੈ, ਇੱਕ ਮਿੰਟ, ਇੱਕ ਮਿੰਟ। ਅਸੀਂ ਆਹ ਜਿਹੜੀਆਂ ਮੀਟਿੰਗਸ ਨੇ, ਇਹ ਸਿਰਫ ਅਸੀਂ ਤੁਹਾਡੇ ਦਰਸ਼ਨ ਕਰਨ ਲਈ, ਵਰਕਰਾਂ ਦੇ, ਸਾਨੂੰ ਵੀ ਇਸ ਗੱਲ ਦਾ ਪਤਾ ਵੀ ਹਲੇ ਸੱਥਾਂ 'ਚ ਮੀਟਿੰਗਾਂ ਨਹੀਂ ਹੋ ਸਕਦੀਆਂ, ਅਸੀਂ ਵੀ ਕਿਸਾਨ ਹੀ ਹਾਂ। ਇਹ ਪ੍ਰੋਗਰਾਮ ਜਿਹੜੇ ਪਿੰਡਾਂ 'ਚ ਆਉਣ ਦੇ ਪ੍ਰੋਗਰਾਮ ਨੇ, ਉਹ ਅਸੀਂ 30 ਤੋਂ ਬਾਅਦ ਸ਼ੁਰੂ ਕਰਾਂਗੇ, ਪਹਿਲੀ ਤਰੀਕ ਤੋਂ। ਔਰ ਉਦੋਂ ਤੱਕ ਅਸੀਂ ਸਿਰਫ ਤੁਹਾਡੇ ਦਰਸ਼ਨ ਮੇਲੇ, ਕੋਈ ਟੈਲੀਫੋਨ ਨੰਬਰ, ਕਿਸੇ ਦੀ ਕੋਈ ਗੱਲ, ਦੁੱਖ ਸੁੱਖ, ਕਿਵੇਂ ਚੋਣ ਮੁਹਿੰਮ ਚਲਾਉਣੀ ਹੈ, ਪੰਜ ਪੰਜ ਚਾਰ ਚਾਰ ਮੀਟਿੰਗਾਂ ਇੱਕ ਇੱਕ ਹਲਕੇ 'ਚ ਅਸੀਂ ਕਰ ਰਹੇ ਹਾਂ, ਜਿਹਦੇ ਨਾਲ ਥੋੜ੍ਹਾ ਜਿਹਾ ਚਲੋ ਐਕਟੀਵਿਟੀ ਹੋ ਜਾਂਦੀ ਹੈ। ਤੁਹਾਡਾ ਕੰਮ ਵੀ ਛੁਡਾਇਆ, ਤੁਹਾਡਾ ਬੜਾ ਕੀਮਤੀ ਸਮੇਂ ਨੂੰ ਅਸੀਂ ਤੁਹਾਡੇ ਥੋੜ੍ਹਾ ਬੜਾ ਵਰਤਿਆ, ਪਰ ਪਾਰਟੀ ਲਈ ਔਰ ਪੰਜਾਬ ਲਈ ਤੁਹਾਨੂੰ ਲੋੜ ਹੈ ਕਿ ਤੁਸੀਂ ਅੱਜ ਆਪਦਾ ਕੀਮਤੀ ਸਮਾਂ ਵੀ ਦਿਓ ਔਰ ਪਿੰਡ ਪੱਧਰ ਤੇ ਆਪਦੀਆਂ ਕਮੇਟੀਆਂ ਬਣਾ ਕੇ ਆਪਾਂ ਚੋਣ ਲੜੀਏ। ਐਮਪੀ ਦੀ ਚੋਣ 'ਚ ਕੈਂਡੀਡੇਟ ਕਿਤੇ ਨਹੀਂ ਜਾ ਸਕਦਾ ਬਹੁਤਾ। ਕਿਰਪਾ ਕਰਕੇ ਇੱਕ ਇੱਕ, ਦੋ ਦੋ, ਤਿੰਨ ਤਿੰਨ ਪਿੰਡਾਂ ਦੀਆਂ, ਚਾਰ ਚਾਰ ਪਿੰਡਾਂ ਦੀਆਂ ਕਮੇਟੀਆਂ ਬਣਾ ਲਓ। ਆਪਦੇ ਪਿੰਡਾਂ ਨੂੰ ਹੀ ਸਾਂਭ ਲਈਏ, ਉਹਨਾਂ ਹੀ ਸਾਂਭ ਲਈਏ, ਲੋੜ ਹੀ ਨਹੀਂ ਕਿਤੇ ਜਾਣ ਦੀ, ਕਿਉਂਕਿ ਵੋਟਾਂ ਤੁਹਾਡੇ ਮੂੰਹ ਨੂੰ ਪੈਣੀਆਂ, ਵਰਕਰਾਂ ਦੇ ਮੂੰਹ ਨੂੰ। ਸਾਡੀ ਤਾਂ ਗੱਲ ਅੱਜ ਤਾਂ ਤੁਹਾਡੇ ਕੋਲੇ ਗੱਲ ਰੱਖ ਕੇ ਆਪਦੀ, ਸਾਡੀ ਗੱਲ 'ਚ ਕੋਈ ਖੋਟ ਹੈ, ਕੋਈ ਮੈਂ ਝੂਠ ਬੋਲਿਆ, ਕੋਈ ਬੰਦਾ ਖੜਾ ਹੋ ਕੇ ਪੁੱਛੋ, ਮੈਂ ਸਵਾਲ ਦਊਂਗਾ, ਜਵਾਬ ਦਊਂਗਾ। ਸੋ ਇਹਨਾਂ ਚੀਜ਼ਾਂ ਨੂੰ ਸਾਰਿਆਂ ਨੂੰ ਸੋਚ ਕੇ, ਵਿਚਾਰ ਕੇ ਆਪਣੇ ਫੈਸਲੇ ਕਰੋ। ਪੰਥ ਔਰ ਪੰਜਾਬ ਦੀ ਚੜ੍ਹਦੀ ਕਲਾ ਲਈ ਅਕਾਲੀ ਦਲ ਨੂੰ ਕਾਮਯਾਬ ਕਰੋ।